ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੋਟੇ ਭਾਅ ਦੀਆਂ ਚਾਰ ਵਹਿੜਾਂ ਵਿਖਾਉਣੀਆਂ, ਤਿੰਨ ਬਦਾਮੀ ਰੰਗ ਦੀਆਂ ਜਰਸੀਆਂ ਤੇ ਇੱਕ ਬਲੈਕ ਕਲਰ ਦੀ ਹੈ, ਹੈ ਇਹ ਵੀ ਜਰਸੀ ਹੈ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਉਨਾਸੀ ਜ਼ੀਰੋ ਸਤਾਰਾਂ ਜੀ, ਪਚਵੰਜਾ ਛੇ ਸੌ ਤਰੇਹਠ ਆ ਜੀ।
ਵੀਰਾ ਕਿੱਧਰ ਗਿਆ ਅੱਜ?
ਉਹ ਚੜਿੱਕ ਗਿਆ ਵਾ।
ਕਿਹੜਾ ਗਿਆ?
ਹਾਂ,
ਬੈਂਕ 'ਚ ਗਿਆ।
ਬੈਂਕ 'ਚ, ਠੀਕ ਹੈ। ਚਾਰ ਵਹਿੜਾਂ, ਇਹ ਤੋਂ ਹੀ ਸ਼ੁਰੂ ਕਰ ਲਾ।
ਚਾਰ ਆ ਬਾਈ। ਇਹ ਬਈ ਦੂਜੇ ਸੂਏ ਵੈੜ ਸੂੰਦੀ ਆ, ਮੂੰਹੋਂ ਛੇ ਦੰਦ ਆ ਤੇ ਸੱਤਾਂ ਦਿਨਾਂ ਦੀ ਕੱਚੀ ਆ ਹਜੇ।
ਠੀਕ ਹੈ।
ਕੱਦ ਕਾਠ ਵਾਲੀ ਪੂਰੀ ਵੱਡੀ ਵੈੜ ਆ। ਦੁੱਧ ਇਹ ਲੋਕਲ ਹੀ ਲਈ ਆ।
ਕਿੱਥੋਂ ਲਈ ਆ? ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਜੂ ਸੋਲਾਂ ਸਤਾਰਾਂ ਲੀਟਰ ਇੱਕ ਹਫ਼ਤਾ।
ਹਫਤਾ ਲੈ ਜੂ। ਕੱਢੀਏ ਬਾਹਰ ਨੂੰ। ਸੋਹਣੇ ਮੂੰਹ ਮੱਥੇ ਦੀ ਐ, ਇੱਕ ਨੰਬਰ ਦੂਜੇ ਸੂਏ ਜਰਸੀ ਸੂੰਦੀ ਐ, ਗੁਰਦਿੱਤ ਵਰਗਾ ਮੂੰਹ ਹੀ ਐ ਜਮਾ।
ਪੂਰੇ ਕੱਦ ਵਾਲੀ ਆ, ਐ ਵੀ ਐ ਨੀ ਵੀ ਛੋਟੀ ਜਿਹੀ ਮਰੀ ਜੀ ਆ।
ਅੱਛਾ, ਦੁੱਧ ਕਿੰਨਾ ਪਿਆ ਜੂ?
ਦੁੱਧ ਸੋਲਾਂ ਸਤਾਰਾਂ ਲੀਟਰ ਦੱਸਿਆ ਬਈ ਉਹਨਾਂ ਨੇ।
ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਦੱਸ ਦੇ ਜਿਨ੍ਹਾਂ ਤੋਂ ਲਈ ਐ। ਇੱਕ ਹਫਤੇ ਦੀ ਕੱਚੀ ਐ, ਬਦਾਮੀ ਰੰਗ ਦੀ ਸੋਹਣੀ ਕੱਦ ਕਾਠ ਵਾਲੀ ਜਰਸੀ ਐ, ਨਵਾਂ ਹਾਣ ਵੱਛੀ ਐ, ਦੂਜਾ ਸੂਆ।
ਦਿਨਾਂ ਦੀਆਂ ਐ ਨਾ ਵੀ ਮਹੀਨੇ ਵਾਲੀ ਗੱਲ ਹੋਊਗੀ ਜਾਂ ਕੋਈ ਪੰਦਰਾਂ ਦਿਨਾਂ ਵਾਲੀ ਗੱਲ ਹੋਊਗੀ, ਠੀਕ ਆ ਨਾ?
ਠੀਕ ਹੈ।
ਜਿਹੜੀ ਦਿਨ ਆਖ ਤੇ ਉਹੀ ਦਿਨ ਹੋਣਗੇ। ਇਹ ਗਾਂ ਦੇ ਨੈਟ ਦਿਨ ਪੂਰੇ ਹੁੰਦੇ ਅੱਠ ਤਰੀਕ ਨੂੰ ਨੌ ਮਹੀਨੇ।
ਅੱਠ ਤਰੀਕ ਨੂੰ ਨੌ ਮਹੀਨੇ।
ਹਾਂ, ਅੱਜ ਸਤਾਈ ਤਰੀਕ ਹੋ ਗਈ ਆ, ਯਾਨੀ ਅੱਠ ਨੌ ਦਿਨ ਗਾਂ ਦੇ ਹਜੇ ਡੇਟ ਮੁਤਾਬਕ ਪਏ ਆ।
ਠੀਕ ਹੈ,
ਕਾਪੀ ਤੇ ਲਿਖਤ ਮੁਤਾਬਕ ਗਾਂ ਲਈ ਵੀ ਆ।
ਠੀਕ ਹੈ।
ਹਾਂ,
ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਦੂਜੇ ਸੂਏ ਸੂੰਦੀ ਐ, ਸੋਹਣੀ ਕੱਦ ਕਾਠ ਵਾਲੀ ਜਰਸੀ ਐ, ਵਲ ਢਿੱਲਾਂ ਬਹੁਤ ਪਈਆਂ, ਝੋਲ ਵਾਲੀ ਵੱਛੀ ਐ, ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਐ, ਦਿਨ ਜ਼ਰੂਰ ਲੈ ਜਾਂਦੇ ਨੇ ਸੱਤ ਅੱਠ। ਸਾਰੀ ਵਲ ਢਿੱਲ ਕੱਢ ਕੇ ਸੂ, ਆਹ ਦੀ ਚੁਆਈ ਵਾਲੀ ਗੁਲਾਬੀ ਥਣ, ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਥਣ ਪੂਰਾ ਚੰਗਾ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ।
ਮੂੰਹ ਮਾਂ ਦੀ ਬਾਹਲੀ ਸੋਹਣੀ ਵੱਛੀ ਆ।
ਮੂੰਹ ਤਾਂ ਮੈਂ ਪਹਿਲਾਂ ਹੀ ਕਹਦਾ ਕਰਦਾ ਤਰ ਗਿਆ। ਖੰਡ ਜਾਇਜ਼ ਜਾਂ ਮੁੱਲ।
ਮੁੱਲ ਤਾਂ ਬਈ ਤਿਆਰ ਹੁੰਦੀ ਵੈੜ ਦਾ ਆਪਣਾ ਪੈਂਹਠ ਹਜ਼ਾਰ ਮੰਗ ਲੈਂਦੇ, ਤਾਂ ਵੀ ਵੱਛੀ ਵਿਕ ਜਾਂਦੀ ਸੱਠ ਦੀ, ਪਰ ਅੱਜ ਕੱਚੀ ਕੱਚੀ ਦਾ ਮੁੱਲ ਆ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ ਪੰਤਾਲੀ ਹਜ਼ਾਰ।
ਹਾਂਜੀ,
ਦੋਸਤੋ ਬਾਈ ਕਹਿੰਦਾ ਤਿਆਰ ਹੁੰਦੀ ਵੱਛੀ ਤਾਂ ਵੱਧ ਪੈਸਿਆਂ ਦੀ ਸੀ, ਪਰ ਅੱਜ ਕੱਚੀ ਕੱਚੀ ਦਾ ਮੁੱਲ ਹੈ ਪੰਤਾਲੀ ਹਜ਼ਾਰ। ਪੰਤਾਲੀ ਹਜ਼ਾਰ ਚੋਂ ਮਾਨ ਤਾਨ ਹੋ ਜੂ। ਦੁੱਧ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਪਿਆ ਜੂ। ਥਣ ਵੇਖ ਲਓ, ਸੋਹਣੇ ਥਣ ਹੱਥ ਦੀ ਚੁਆਈ ਵਾਲੇ।
ਆ ਸਾਡਾ ਮੁੰਡਾ ਯਾਰ ਗੱਡੀ ਵਾਲਾ ਕਹਿੰਦਾ ਆਫਰ ਲਾ, ਆਫਰ ਲਾ, ਆਫਰ ਲਾ। ਕਹਿੰਦਾ ਮੇਰੇ ਗੇੜੇ ਨਹੀਂ ਲੱਗੇ, ਬਹੁਤ ਦਿਨ ਹੋ ਗਏ।
ਅੱਛਾ,
ਚਾਲੀ ਚਾਲੀ ਦੀਆਂ ਦੇ ਦੇਣੀਆਂ ਸਾਰੀਆਂ ਯਾਰ, ਸਾਰੀਆਂ ਦਾ ਊਂ ਮੁੱਲ ਪੰਤਾਲੀ ਪੰਤਾਲੀ ਆ।
ਚਾਰਾਂ ਦਾ ਮੁੱਲ ਪੰਤਾਲੀ ਪੰਤਾਲੀ ਹੈ।
ਬਾਅਦ ਚਾਲੀ ਚਾਲੀ ਦਾ ਦੜਾ ਦੇਣਾ ਇੱਕ ਬੰਦਾ ਲਊਗਾ ਤਾਂ ਜੇ ਜੋੜਾ
ਠੀਕ ਹੈ ਬਾਈ, ਖੁੱਲੇ ਆਫਰ।
ਖੁੱਲੇ ਆਫਰ ਆ ਬਈ ਅੱਜ,
ਇਹ ਕਰਾਇਆ ਕਹਿ ਕੇ ਕੰਮ
ਗੱਡੀ ਜਾਊ ਛਾਲਾ ਮਾਰਦੀ ਕਿੱਧਰ ਨੂੰ, ਜਿੱਥੋਂ ਮਰਜੀ ਭਾਵਾਂ।
ਉੱਡੀ ਜਾਊ ਉੱਡੀ ਅੱਜ, ਜਿੱਥੋਂ ਵੀ ਫੋਨ ਆ ਗਿਆ, ਜਿੱਥੇ ਮਰਜੀ। ਕਿਰਾਇਆ ਲੈਣਾ, ਕਿਰਾਏ ਦੀ ਛੋੜ ਨਹੀਂ।
ਠੀਕ ਆ, ਫੇਰ ਠੀਕ ਆ, ਠੀਕ ਹੈ।
ਗਾਈਆਂ 'ਚ ਲੈਸ ਕੀਤੀ ਹੈ।
ਜਿਹੜੀ ਮੁੱਲ ਯਾਰ ਸਾਰੀਆਂ ਦਾ ਪੰਤਾਲੀ ਪੰਤਾਲੀ ਆ, ਜੇ ਕੱਲੀ ਕੱਲੀ ਪੰਤਾਲੀ ਪੰਤਾਲੀ ਦੀ ਦੇਵਾਂਗੇ।
ਜੇ ਕੋਈ ਜੋੜਾ ਜੋੜਾ ਲੈ ਲੂਗਾ ਤਾਂ ਚਾਲੀ ਚਾਲੀ ਦਾ, ਚਾਰੇ ਵੀ ਚਾਲੀ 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 ਦੀਆਂ, ਕੱਲੀ ਨਹੀਂ ਦੇਣੀ ਚਾਲੀ ਦੀ, ਕੱਲੀ ਦੀ ਇਹੀ ਗੱਲ ਨਾਲ ਆ, ਕੱਲੀ ਦੇਣੀ ਪੰਤਾਲੀ ਦੀ ਹੋਈ ਆ।
ਚਾਲੀ ਚਾਲੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਦੋ ਨੰਬਰ ਵੀ ਬਦਾਮੀ ਜਰਸੀ ਆ ਗਈ।
ਦੋ ਨੰਬਰ ਕਿੰਨੇ ਦਿਨ ਲੈ ਜਾਊ?
ਬਸ ਇਹ ਹਾਜ਼ਰ ਨਾਜ਼ਰ ਜਿਹਾ ਕੰਮ ਆ, ਬਸ ਦੋ ਚਾਰ ਦਿਨਾਂ ਵਾਲਾ ਕੰਮ ਹੀ ਆ ਗਾਂ ਦੇ ਤਾਂ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦਾ ਚੌਦਾਂ ਕਿਲੋ ਦੀ ਗਾਰੰਟੀ ਦੇ ਦੇ ਦਾਂਗੇ, ਕੋਈ ਭੈਣ ਭਰਾ ਲੈ ਜੇ।
ਗਾਰੰਟੀ ਦੇ।
ਹਾਂ,
ਵਾਹ ਤੇਰੇ ਵੀਰਿਆ। ਦੋਸਤੋ, ਇਹਨੂੰ ਪਿਆਰ ਨਾਲ ਖੰਡ ਕਹਿੰਦੇ ਆ। ਖੰਡ ਕਹਿੰਦੀ ਚੌਦਾਂ ਕਿਲੋ ਦੁੱਧ ਦੀ ਗਾਰੰਟੀ ਤੇ ਦੇ ਦੇਣੀ ਆ। ਸੋਹਣੀ ਜਰਸੀ ਆ, ਹਵਾਨਾ ਸੋਹਣਾ, ਭਾਂਡਾ ਖੁੱਲਾ ਹਵਾਨਾ, ਥਣ ਅੱਧੀ ਚਵਾਈ ਵਾਲੇ ਆ। ਚੌਦਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਇਹਦੀ ਮੈਂ ਗਾਰੰਟੀ ਲਿਖ ਕੇ ਦੇ ਦੂੰਗਾ। ਹੁਣ ਜਿਹਦੇ ਪਸੰਦ ਆਊਗੀ ਅਗਲਾ ਪੰਜਾਹ ਰੁਪਈਆਂ ਵਾਲਾ ਅਸਟਾਮ ਨਾਲ ਲਈ ਜਾਵੇ, ਅਸਟਾਮ ਤੇ ਅਗਲਾ ਆਪਦੀ ਗਾਰੰਟੀ ਲੈ ਜੇ।
ਵੱਛੀ ਪੂਰੀ ਪਲੀ ਵੀ ਆ, ਨਿੱਗਰ ਆ, ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਹੂੰ, ਲੇਵਾ ਲਾਊ ਬਹੁਤ, ਸੂਣ ਨੂੰ ਤਿਆਰ ਆ, ਕੋਈ ਦੋ ਤਿੰਨ ਦਿਨ ਬਾਈ ਦੱਸਦਾ ਮਸਾਂ ਹੀ ਲਊ। ਕੱਲੀ ਪੰਤਾਲੀ ਹਜ਼ਾਰ ਦੀ, ਤੇ ਜੇ ਕੋਈ ਚੌਖੜੀ ਲੈ ਲੈਂਦਾ ਚਾਲੀ ਚਾਲੀ ਹਜ਼ਾਰ ਦੀਆਂ ਚਾਰੇ ਦੇ ਦੇਣੀਆਂ।
ਤਾਂ ਚਾਲੀ ਚਾਲੀ ਹਜ਼ਾਰ ਦੀ।
ਦੋ ਨਗ ਵੀ ਬਾਈ ਕਹਿੰਦਾ ਚਾਲੀ ਚਾਲੀ ਹਜ਼ਾਰ ਦੇ ਦੇ ਦਿਆਂਗੇ। ਤਿੰਨ ਬਦਾਮੀ ਰੰਗ ਦੀਆਂ ਜਰਸੀਆਂ ਤੇ ਇੱਕ ਕਾਲੇ ਰੰਗ ਦੀ। ਵੀਰੇ ਦਾ ਕਹਿਣਾ ਸੂਆ
ਇਹ ਵੀ ਦੂਜਾ ਸੂਆ ਵੱਛੀ ਆ, ਨਵਾਂ ਹਾਣ ਆ, ਪਲੀ ਵੀ ਰਾਜੀ ਵੀ
ਕਰਦੇ। ਤੈਨੂੰ ਖੰਡ ਕਾਹਤੋਂ ਕਹਿੰਦੇ ਆ? ਕਿਉਂ ਹੀ ਪਿਆਰ ਨਾਲ ਹੀ ਕਹਿੰਦੇ ਆ।
ਉਹੀ ਕਹਿਣ ਲੱਗ ਗਈ।
ਠੀਕ ਹੈ, ਸੰਗਦਾ ਥੋੜਾ ਜਿਹਾ। ਕਿੰਨੇ ਕੁ ਦਿਨ ਲੈ ਜੂ?
ਜਿਹੜਾ ਤਿਆਰ ਆ ਬਸ ਦੋ ਚਾਰ ਦਿਨ ਲਊਗਾ ਇਹ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਦਿੱਤਾ ਇਹਨੇ ਵੱਛੀ ਨੇ।
ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ।
ਜਿਵੇਂ ਐਂ ਵੀ ਮਰੀਆਂ ਹੀ ਹੈ ਨਹੀਂਆਂ, ਖਿੱਚਣੀਆਂ ਐਂ ਜਿਵੇਂ ਧੱਕੇ ਨਾਲ ਤੋਰਨੀਆਂ ਪੈਣਗੀਆਂ ਇਹ,
ਠੀਕ ਹੈ, ਬਾਈ ਕਹਿੰਦਾ ਐ ਨਹੀਂਗਾ ਕਿ ਖਿੱਚ ਕੇ ਲੈ ਜਾਣੀਆਂ ਪੈਣਗੀਆਂ ਵਹਿੜਾਂ ਜਾਣ ਵਾਲੀਆਂ, ਕਹਿੰਦਾ ਆਪ ਖਿੱਚ ਕੇ ਲੈ ਜਾਂਦੀਆਂ, ਐ ਨਹੀਂਗਾ ਕਿ ਵਹਿੜ ਨੂੰ ਖਿੱਚ ਕੇ ਤੋਰਨਾ ਪਊਗਾ।
ਉਹ ਕੰਮ ਹੈ ਨਹੀਂਗਾ।
ਹੂੰ
ਬਣੂ ਬਣੂ ਅੱਛੀ ਇਹ ਵੀ ਚੰਗੀ,
ਹੂੰ ਬਲ ਢਿੱਲਾਂ ਪਈਆਂ, ਲੇਵਾ ਲਾਊ ਇਹ ਵੀ ਬਹੁਤ।
ਪੂਰੀ ਸਾਫ ਉਤੋਂ ਵੀ।
ਹੂੰ, ਵਜਨ ਵਜਨ ਪੂਰਾ ਹੀ ਹੈ। ਚਾਰ ਜਰਸੀਆਂ ਚਾਰੇ ਬਾਈ ਕਹਿੰਦਾ ਚਾਲੀ ਚਾਲੀ ਹਜ਼ਾਰ ਦੀਆਂ ਦੇ ਦੇਣੀਆਂ ਆਪਾਂ। ਤੇ ਜੇ ਕੋਈ ਜੋੜਾ ਲੈ ਲੂ ਚਾਲੀ ਚਾਲੀ ਅੱਸੀ ਹਜ਼ਾਰ ਦਾ ਜੋੜਾ ਵਿੱਚੋਂ ਛੋੜ ਕਰ ਦੂ ਬਾਈ। ਤੇ ਜੇ ਕੋਈ ਕੱਲੀ ਕੱਲੀ ਲਊ ਪੰਤਾਲੀ ਪੰਤਾਲੀ ਹਜ਼ਾਰ ਚੋਂ ਛੋੜ ਹੋ ਜੂ।
ਕੱਲੀ ਕੱਲੀ ਦਾ ਪੰਤਾਲੀ ਪੰਤਾਲੀ ਹਜ਼ਾਰ ਚੋਂ ਛੋੜ ਹੋਣੀ ਆ।
ਠੀਕ ਹੈ, ਆ ਲਾਸਟ
ਇਹ ਵੀ ਪਲੂਣ ਵੈੜ ਹੁੰਦੀ ਆ ਪਹਿਲਾਂ
ਪਹਿਲਣ ਕਿੰਨੇ ਦਿਨ ਲੈ ਜੂ?
ਦਿਨ ਬਾਅਦ ਪੰਜ ਸੱਤ ਕੱਢੂ ਹਜੇ ਮਸਾਂ ਹੀ।
ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀ ਪਹਿਲਾ ਸੂਆ ਆਪਾਂ ਕਿਹੜਾ ਚੋਈ ਆ, ਅੰਦਾਜ਼ਾ ਆਪਦਾ ਆਪ ਹੀ ਅਗਲਾ ਲਾ ਲੇ, ਚੌਦਾਂ ਕਿਲੋ ਦੇ ਦੂਗੀ, ਤੇਰਾਂ ਚੌਦਾਂ।
ਬਾਈ ਕਹਿੰਦਾ ਪਹਿਲਣ ਹੈਗੀ, ਆਪਾਂ ਕਿਹੜਾ ਚੋਈ, ਅਗਲਾ ਆਪਦਾ ਅੰਦਾਜ਼ਾ ਲਾ ਲੇ ਕਿ ਕਿੰਨਾ ਕੁ ਦੁੱਧ ਦੇ ਦੂ।
ਉੱਪਰ ਹੈ ਵਜਨ ਵਾਲੀ ਆ, ਠੰਡੀ ਸੀਲ ਫੁੱਲ ਆ।
ਹੂੰ, ਠੰਡੀ ਸੀਲ ਫੁੱਲ ਹੈਗੀ, ਵਜਨ ਵਾਲੀ ਆ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ।
ਲੈ ਫੜ ਤੋਰ,
ਪਹਿਲੇ ਸੂਏ ਸੂੰਦੀ ਆ, ਬਾਹਲਾ ਬਾਹਲਾ ਕੋਈ ਗੱਲ ਨਹੀਂ।
ਮੋੜ ਲਿਆ ਪੁੱਤ,
ਪਹਿਲਾ ਸੂਆ ਪਲੂਣ ਵੱਛੀ, ਕੱਲੀ ਦਾ ਮੁੱਲ ਪੰਤਾਲੀ ਪੰਤਾਲੀ ਹਜ਼ਾਰ। ਲੈ ਚੱਲ ਨੱਥ।
ਮੋੜ ਲਾ।
ਬੰਦਾ ਨਰਮ ਹੈ ਜਿਹੜਾ ਤੋਰ ਕੇ ਵਿਖਾਉਂਦਾ ਆ। ਦੋਸਤੋ, ਥਣ ਵੇਖ ਲਓ ਨੇੜੇ ਤੋਂ, ਸੋਹਣੇ ਥਣ, ਹੱਥ ਦੀ ਚੁਆਈ ਵਾਲੇ ਗੁਲਾਬੀ ਥਣ ਹੈ। ਇਹ ਚਾਰ ਜਰਸੀਆਂ ਸੇਲ ਹੈ, ਕੱਲੀ ਕੱਲੀ ਦਾ ਮੁੱਲ ਪੰਤਾਲੀ ਪੰਤਾਲੀ ਹਜ਼ਾਰ।
ਠੰਡੀ ਸੀਲ ਬਹੁਤ।
ਜੇ ਕੋਈ ਜੋੜੀ ਲੈ ਲੂ ਚਾਲੀ ਚਾਲੀ ਹਜ਼ਾਰ ਦੀ, ਜੇ ਕੋਈ ਚਾਰੇ ਲੈ ਲੂ ਫਿਰ ਬਾਈ ਖੁੱਲਾ ਮਾਣ ਤਾਣ ਕਰ ਦੂ ਚਾਲੀ ਚਾਲੀ ਹਜ਼ਾਰ ਚੋਂ। ਇਹ ਚਾਰ ਵਹਿੜਾਂ ਸੇਲ ਹੈ, ਫੋਨ ਨੰਬਰ ਸਕਰੀਨ ਤੇ ਆ। ਤਿੰਨ ਬਦਾਮੀ ਰੰਗ ਦੀਆਂ ਜਰਸੀਆਂ, ਇੱਕ ਕਾਲੇ ਰੰਗ ਦੀ ਜਰਸੀ ਹੈ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਵੀਰੇ ਦਾ ਖੰਡ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।